ਮੈਂ ਇੱਥੇ ਜਾਣ ਨਹੀਂ ਦੇਣਾ ਕਿਸੇ ਨੂੰ।
ਕੋਈ ਨਾ ਜਾਣ।
ਮੈਂ ਤੁਹਾਨੂੰ ਦੱਸਦਾ ਵਾਂ।
ਅਸੀਂ ਇੱਥੇ ਹੀ ਆ, ਉੱਥੇ ਗੱਲ।
ਹੈਂ? ਮਾਤਾ ਜੀ, ਮੈਂ ਤੁਹਾਡੇ ਕੋਲ ਡਰਦਾ, ਤੁਹਾਡੀਆਂ ਵਰਦੀਆਂ ਕੋਲ ਡਰਦਾ?
ਸਰ, ਸਾਡੀਆਂ
ਹੈਂ? ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੈਂ ਹੈਂ?
ਸਾਡੀ ਡਿਊਟੀ ਬੰਦ ਹੈ, ਉੱਥੇ ਜਾ ਕੇ ਗੱਲ, ਉਹ ਸਾਹਮਣੇ ਖਲੋਤੇ ਆ।
ਬੁਲਾ ਤੇ ਤੇਰਾ ਹੈਗਾ।
ਤੁਸੀਂ ਜਾਓ ਤੇ ਗੱਲ ਕਰੋ, ਤੁਹਾਡੀ ਲੋੜ ਆ ਉੱਧਰ।
ਮੇਰੇ ਸਾਹਮਣੇ ਆਵੇ ਹੁਣ, ਮੈਂ ਦੱਸਣਾ ਇਹਨਾਂ ਨੂੰ। ਆਹ ਵੱਢਣੇ ਸ਼ੁਰੂ ਕਰ ਦੇਣੇ ਇੱਕ ਵਾਰ, ਸਾਰਾ ਮਿਲਣਾ ਵੀ ਆਵਾ। ਦੇਖੋ, ਅਸੀਂ ਹੱਥ ਵਾਲੇ ਹੱਥ ਬੰਦ ਪਹੁੰਚ ਗਏ ਆ। ਅਸੀਂ ਹੱਥ ਨਹੀਂ, ਅਸੀਂ ਕਿਉਂ ਇਹ ਕੰਮ ਨੂੰ ਸਟਾਰਟ ਕਰਦੇ ਪਏ ਹੋ? ਨਹੀਂ, ਨੁਕਸਾਨ ਨਹੀਂ, ਅਸੀਂ ਵੀ ਲੱਗੇ ਹੱਥ ਜੋੜ।
ਕਰੀਏ, ਸ਼ਹਿਰ ਛੱਡ ਕੇ ਜਾਂਦੀ ਹੈ। ਤੁਹਾਡੇ ਭਾਈ ਸਾਨੂੰ ਨੌਕਰੀ ਕਰਨ ਦੇਣੀ, ਨਹੀਂ ਕਰਨ ਦੇਣੀ।
ਇੱਕ ਮਿੰਟ, ਇੱਕ ਮਿੰਟ।
ਤੁਸੀਂ ਕਹਿ ਲਓ ਨਹੀਂ ਕਰਨ ਦੇਣੀ, ਆਪਾਂ ਭਾਈ ਛੱਡ ਦੇ, ਸ਼ਹਿਰ ਛੱਡ ਜਾਂਦੇ ਆ।
ਭਾਈ, ਕੰਮ ਬੰਦ ਹੈ।
ਭਾਈ, ਕੰਮ ਬੰਦ ਨਹੀਂ, ਰਿਟਨ ਦੇ ਵਿੱਚ ਉਹਨਾਂ ਨੇ ਰਿਪੋਰਟ ਕੀਤੀ ਆ। ਮੇਰੀ ਗੱਲ ਸੁਣੋ ਬਾਊ ਜੀ ਇੱਕ। ਆਹ ਜਿਹੜਾ ਤੁਹਾਡਾ ਬਿਲਕੁਲ ਚੌਂਕ ਦੇ ਨਾਲ ਹਿੱਸਾ ਆ।
ਤੁਸੀਂ ਆਏ ਹੋ।
ਸਰ, ਮੇਰੀ ਬਾਊ ਜੀ, ਮੇਰੀ ਗੱਲ ਸੁਣੋ।
ਕੰਮ ਬੰਦ ਚੱਲਦਾ ਪਿਆ।
ਸਾਨੂੰ ਰਿਟਨ ਦੇ ਵਿੱਚ ਰਿਪੋਰਟ ਆ ਬਈ ਇੱਥੇ ਹੈਲੋਜਨ ਲੱਗੀ ਹੋਈ ਆ, ਸਾਡੀ ਪੁਲਿਸ ਵਾਲਿਆਂ ਨੇ।
ਭਾਜੀ, ਕੋਈ ਲੱਗੀ ਦੱਸੋ, ਕੋਈ ਲੱਗੀ ਦੱਸੋ।
ਸਾਡੀ ਕੀ ਗਲਤੀ ਆ? ਅਸੀਂ ਆਏ ਤੁਹਾਡੇ।
ਆਓ, ਆਓ, ਬੈਠੀਏ।
ਦੱਸੋ ਵੀ ਪਹਿਲਾਂ ਭਾਈ ਇੱਥੇ ਗੱਲ ਕਰ ਲਓ।
ਨਹੀਂ ਸਿਖਾ, ਨਹੀਂ ਸਿਖਾ।
ਮੈਂ ਕੋਈ ਗੱਲ ਨਹੀਂ, ਮੈਂ ਹੀ ਕਹਿੰਦਾ, ਮੈਂ ਹੀ ਕਿਹਾ ਭਾਜੀ, ਜਿਹੜਾ ਚੌਂਕ ਵਾਲਾ ਹਿੱਸਾ ਆ, ਕੋਲਾ ਆ, ਇਹਦਾ ਆਪਾਂ ਖਾਲੀ ਕਰ ਲਈਏ।
ਮੈਂ ਕਹਿੰਦਾ ਜੋ ਨਕਸ਼ਾ ਦਿਖਾਉਂਦੇ, ਮੈਂ
ਲਿਆਓ ਇੱਥੇ ਲਿਆਓ ਨਾ ਭਾਜੀ, ਹੁਣ ਸਾਰੇ ਜਿਹੜੇ ਮੁਲਾਜ਼ਮ ਆਏ ਨੇ, ਸਾਡੇ ਨਾਲ ਕੱਲਾ ਕਿੱਦਾਂ ਚੱਲ ਵਾਸਤੇ ਲਿਆਓ, ਮੰਗਾ ਲਓ ਇੱਥੇ, ਆਪਾਂ ਨਾਪ ਲੈਂਦੇ ਆ।
2 ਮਿੰਟ, 2 ਮਿੰਟ, 2 ਮਿੰਟ।
ਰੋਕ ਲਓ, 2 ਮਿੰਟ ਰੋਕ ਲਓ ਬਈ।
ਪੂਰੀ ਨਹੀਂ ਕਰਾਣੀ ਤੁਹਾਡੇ ਕੋਲੋਂ, ਪੂਰੀ ਤੁਹਾਡੇ ਕੋਲ ਕਰਾਣੀ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਡਨ ਹੋ ਗਿਆ, ਠੀਕ ਹੋ ਗਿਆ। ਬੰਦ ਕਰ ਲੈ ਯਾਰ, ਬੰਦ ਕਰ ਲੈ, ਬੰਦ ਕਰ ਲੈ, ਬੰਦ ਕਰ ਲੈ।
ਬੰਦ ਕਰੋ। ਜੇ ਮੇਰੀ ਗੱਲ ਸੁਣੋ, ਜੇ ਸਾਡੀ ਪੂਰੀ ਸਾਡੀ ਜਗ੍ਹਾ ਤੇ ਮੱਲੀ ਵੀ ਹੋਈ ਜੇ, ਉਹ ਵੀ ਢਾਣੀ ਪੈਣੀ ਫਿਰ।
ਮੈਂ ਕਿਹਾ ਸਰ, ਜਿੱਦਾਂ ਵੀ ਆਪਾਂ ਨਾਪ ਲੈਂਦੇ ਆ, ਕੋਈ ਗੱਲ ਨਹੀਂ।
ਉਹ ਵੀ ਢਾਣੀ
ਜਿਹੜਾ ਸੜਕ ਦਾ ਰਸਤਾ ਆ, ਚੌਂਕ ਆ, ਉਹ ਆਪਾਂ ਖਾਲੀ ਕਰਾ ਲਈਏ।
ਉਹ ਵੀ ਢਾਣੀ ਬਣਾ ਰਿਹਾ। ਕੀ ਹੁੰਦਾ? ਭੇਜਦਾ ਉਹਨੂੰ, ਭੇਜ ਉਹਨੂੰ, ਪਰ ਕੰਮ ਸੀ।
ਡਿਊਟੀ 'ਚ ਵਿਘਨ ਨਹੀਂ ਪਾਉਣਾ।
ਡਿਊਟੀ ਤੇ ਕਿਉਂ ਨਹੀਂ ਪਾਉਣਾ? ਜੇ ਕੋਈ ਨਕਸ਼ੇ ਦੇਵੇ।
ਨਕਸ਼ਾ ਹੈਗਾ, ਤੂੰ ਉਹਨਾਂ ਨਾਲ ਗੱਲ ਕਰੋ ਜੇ ਡੈਮੋਲੀਸ਼ਨ ਕਰਾਉਣਾ।
ਬੁਲਾਓ ਉਹਨਾਂ ਨੂੰ, ਕਿੱਥੇ ਹੈਗੇ?
ਉਹ ਸਾਹਮਣੇ ਖਲੋਤਾ ਜੇ।
ਬੁਲਾ ਉਹਨਾਂ ਨੂੰ।
ਉਹ ਸਾਹਮਣੇ, ਉਹਨਾਂ ਨਾਲ ਗੱਲ ਕਰੋ ਜਾ ਕੇ, ਸਾਡੀ ਡਿਊਟੀ ਨਹੀਂ।
ਬੁਲਾ ਉਹਨਾਂ ਨੂੰ।
ਸਾਡੀ ਡਿਊਟੀ।
ਮਸ਼ੀਨ ਰੋਕ ਲੈ ਫਿਰ। ਮਸ਼ੀਨ ਰੋਕ ਲੈ।
ਇਹ ਕੀ ਮਾਮਲਾ ਸਾਰਾ?
ਨਹੀਂ, ਉਹ ਰਿਹਾਇਸ਼ੀ ਨਕਸ਼ਾ ਪਾਸ ਸੀਗਾ ਇਹਨਾਂ ਦਾ ਤੇ ਇਹ ਉਸ ਤੋਂ ਬਾਹਰ ਜਾ ਕੇ ਕਮਰਸ਼ੀਅਲ ਉਸਾਰੀ ਹੋ ਰਹੀ ਸੀ ਇੱਥੇ।
ਹਾਂਜੀ।
ਅੱਗੇ ਵੀ ਦੋ ਵਾਰ ਰੋਕਿਆ, ਇਹ ਰੁਕੇ ਨਹੀਂ ਤੇ ਅੱਜ ਫੇਰ ਕਾਰਵਾਈ ਕੀਤੀ ਗਈ ਆ, ਕਿਉਂਕਿ ਅੱਜ ਰਾਤ ਨੂੰ ਇਹਨਾਂ ਨੇ ਲੈਂਟਰ ਪਾਉਣਾ, ਇੱਦਾਂ ਦੀ ਸੂਚਨਾ ਮਿਲੀ ਸੀ। ਸਾਡੇ ਜਿਹੜੇ ਨਗਰ ਨਿਗਮ ਦੇ ਪੁਲਿਸ ਮੁਲਾਜ਼ਮ ਆ, ਉਹਨਾਂ ਦੀ ਡਿਊਟੀ ਲਾਈ ਸੀ। ਮਾਨਨੀਯ ਸ਼ਿਖਾ ਭਗਤ ਜੀ ਸਾਡੇ ਜੁਆਇੰਟ ਕਮਿਸ਼ਨਰ ਹੈਗੇ ਆ, ਉਹਨਾਂ ਨੇ ਆ ਕੇ ਰਿਪੋਰਟ ਕੀਤੀ ਵੀ ਇਹਨਾਂ ਨੇ ਹੈਲੋਜਨ ਲਾਈਟ ਵਗੈਰਾ ਲਾਈ ਆ ਤੇ ਰਾਤ ਨੂੰ ਇੱਥੇ ਲੈਂਟਰ ਪੈ ਸਕਦਾ।
ਸੋ ਉਹਨੂੰ ਰੋਕਣ ਲਈ ਅਸੀਂ ਆਏ ਹਾਂ ਤੇ ਮੌਕੇ ਤੇ ਆ ਸਾਰੀ ਸੜਕ ਕਵਰ ਕੀਤੀ ਹੋਈ ਸੀ, ਇਸ ਕਰਕੇ ਆ ਸਾਰਾ ਕੀਤਾ ਹੈ। ਬਾਕੀ ਉਹ ਚੌਂਕ ਦੇ ਵਿੱਚ ਇਹਨਾਂ ਦਾ ਕੁਝ ਐਨਕਰੋਚਮੈਂਟ ਆ, ਉਹ ਕਹਿੰਦੇ ਅਸੀਂ ਆਪ ਹੁਣ ਬੰਦੇ ਲਾ ਕੇ ਲਾ ਲੈਣੇ ਆ।
ਤੇ ਕੋਈ ਵਿਰੋਧ ਵਿਰੋਧ ਵੀ ਹੋਇਆ ਵਾ ਸਰ?
ਹਾਂਜੀ?
ਕੋਈ ਵਿਰੋਧ ਵਗੈਰਾ ਵੀ ਹੋਇਆ ਵਾ?
ਨਹੀਂ, ਵਿਰੋਧ ਲਈ ਆਪਣਾ ਉਹਨਾਂ ਨੇ ਪੱਖ ਰੱਖਿਆ, ਉਹਨਾਂ ਨੂੰ ਦੱਸਤਾ ਸੀ ਪਹਿਲੇ ਵੀ, ਦੋ ਵਾਰ ਪਹਿਲੇ ਵੀ ਹੋਇਆ।
ਠੀਕ ਹੈ।
ਮੈਂ ਇੱਥੇ ਜਾਣ ਨਹੀਂ ਦੇਣਾ ਕਿਸੇ ਨੂੰ।
ਕੋਈ ਨਾ ਜਾਣਦਾ।
ਮੈਂ ਤੁਹਾਨੂੰ ਦੱਸਦਾ ਹੈਂ?
ਅਸੀਂ ਇੱਥੇ ਹੀ ਆ, ਉੱਥੇ ਗੱਲ।
ਮਾਸਟਰ ਜੀ, ਮੈਂ ਤੁਹਾਡੇ ਕੋਲ ਡਰਦਾ, ਤੁਹਾਡੀਆਂ ਵਰਦੀਆਂ ਕੋਲ ਡਰਦਾ?
ਸਾਡੀਆਂ
ਹੈਂ? ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੈਨੂੰ
ਹੈਂ? ਉੱਥੇ ਜਾ ਕੇ ਗੱਲ, ਉਹ ਸਾਹਮਣੇ ਖਲੋਤੇ ਹੁੰਦੇ ਨੇ।
ਬੁਲਾ ਤੇ ਤੇਰਾ ਹੈਗਾ।
ਤੁਸੀਂ ਜਾਓ ਤੇ ਗੱਲ ਕਰੋ, ਤੁਹਾਡੀ ਲੋੜ ਆ ਉੱਧਰ।
ਮੇਰੇ ਸਾਹਮਣੇ ਆਵੇ ਹੁਣ, ਮੈਂ ਦੱਸਣਾ ਇਹਨਾਂ ਨੂੰ। ਆਹ ਵੱਢਣੇ ਸ਼ੁਰੂ ਕਰ ਦੇਣੇ ਇੱਕ ਵਾਰ, ਸਾਰਾ ਮਹੀਨਾ ਵੀ ਆਉਣਾ। ਦੇਖੋ, ਅਸੀਂ ਹੱਕ ਵਾਲੇ ਹੱਥਾਂ ਬੰਦ ਪਹੁੰਚ ਗਏ ਆ। ਅਸੀਂ ਨਹੀਂ, ਅਸੀਂ ਕਿਉਂ ਇਹ ਕੰਮ ਨੂੰ ਸਟਾਰਟ ਕਰਦੇ ਪਏ ਹੋ? ਨਹੀਂ, ਨੁਕਸਾਨ ਨਹੀਂ, ਅਸੀਂ ਵੀ ਲੱਗੇ ਹੱਥ ਜੋੜ।
ਛੱਡ ਕੇ ਚੱਲਦੀ ਹੈ। ਤੁਹਾਡੇ ਭਾਈ ਸਾਨੂੰ ਨੌਕਰੀ ਕਰਨ ਦੇਣੀ, ਨਹੀਂ ਕਰਨ ਦੇਣੀ।
ਇੱਕ ਮਿੰਟ, ਇੱਕ ਮਿੰਟ।
ਤੁਸੀਂ ਕਹਿ ਲਓ ਨਹੀਂ ਕਰਨ ਦੇਣੀ, ਆਪਾਂ ਭਾਈ ਸਾਡੇ ਸ਼ਹਿਰ ਛੱਡ ਜਾਂਦੇ ਆ।
ਭਾਈ, ਕੰਮ ਬੰਦ ਹੈ।
ਭਾਈ, ਕੰਮ ਬੰਦ ਨਹੀਂ, ਰਿਟਨ ਦੇ ਵਿੱਚ ਉਹਨਾਂ ਨੇ ਰਿਪੋਰਟ ਕੀਤੀ ਆ। ਮੇਰੀ ਗੱਲ ਸੁਣੋ ਬਾਊ ਜੀ, ਇੱਕ ਆਹ ਜਿਹੜਾ ਤੁਹਾਡਾ ਬਿਲਕੁਲ ਚੌਂਕ ਦੇ ਨਾਲ ਹਿੱਸਾ ਆ।
ਤੁਸੀਂ ਆਏ ਹੋ।
ਸਰ, ਮੇਰੀ ਬਾਊ ਜੀ, ਮੇਰੀ ਗੱਲ ਸੁਣੋ।
ਕੰਮ ਬੰਦ ਚੱਲਦਾ ਪਿਆ।
ਸਾਨੂੰ ਰਿਟਨ ਦੇ ਵਿੱਚ ਰਿਪੋਰਟ ਆ ਬਈ ਇੱਥੇ ਹੈਲੋਜਨ ਲੱਗੀ ਹੋਈ ਆ, ਸਾਡੀ ਪੁਲਿਸ ਵਾਲਿਆਂ ਨੇ।
ਭਾਜੀ, ਕੋਈ ਲੱਗੀ ਦੱਸੋ, ਕੋਈ ਲੱਗੀ ਦੱਸੋ।
ਸਾਡੀ ਕੀ ਗਲਤੀ ਆ? ਅਸੀਂ ਲਾਏ ਤੁਹਾਡੇ।
ਆਓ, ਆਓ, ਬੈਠੀਏ।
ਦੱਸੋ ਵੀ ਪਹਿਲਾਂ ਭਾਈ ਇੱਥੇ ਗੱਲ ਕਰ ਲਓ।
ਨਹੀਂ, ਨਹੀਂ,
ਮੈਂ ਕੋਈ ਗੱਲ ਨਹੀਂ, ਮੈਂ ਹੀ ਕਹਿੰਦਾ, ਮੈਂ ਹੀ ਕਿਹਾ ਭਾਜੀ, ਜਿਹੜਾ ਚੌਂਕ ਵਾਲਾ ਹਿੱਸਾ ਆ, ਕੋਨਾ ਆ, ਇਹਦਾ ਆਪਾਂ ਖਾਲੀ ਕਰ ਲਈਏ।
ਮੈਂ ਕਹਿੰਦਾ ਜੋ ਨਕਸ਼ਾ ਦਿਖਾਉਂਦਾ ਮੈਂ ਤੁਹਾਨੂੰ।
ਲਿਆਓ ਇੱਥੇ ਲਿਆਓ ਨਾ ਭਾਜੀ, ਹੁਣ ਸਾਰੇ ਜਿਹੜੇ ਮੁਲਾਜ਼ਮ ਆਏ ਨੇ, ਸਾਡੇ ਨਾਲ ਕੱਲਾ ਕਿੱਦਾਂ ਚੱਲ ਵਾਸਤੇ ਲਿਆਓ, ਮੰਗਾ ਲਓ ਇੱਥੇ, ਆਪਾਂ ਨਾਪ ਲੈਂਦੇ ਆ।
2 ਮਿੰਟ, ਲਿਆਓ, 2 ਮਿੰਟ, 2 ਮਿੰਟ।
ਰੋਕ ਲਓ, 2 ਮਿੰਟ ਰੋਕ ਲਓ ਬਈ।
ਪੂਰੀ ਨਹੀਂ ਕਰਾਣੀ ਤੁਹਾਡੇ ਕੋਲੋਂ, ਪੂਰੀ ਤੁਹਾਡੇ ਕੋਲ ਕਰਾਣੀ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਡਨ ਹੋ ਗਿਆ, ਠੀਕ ਹੋ ਗਿਆ। ਬੰਦ ਕਰ ਲੈ ਯਾਰ, ਬੰਦ ਕਰ ਲੈ। ਬੰਦ ਕਰ ਲੈ, ਬੰਦ ਕਰ ਲੈ।
ਬੰਦ ਕਰੋ। ਜੇ ਮੇਰੀ ਗੱਲ ਸੁਣੋ, ਜੇ ਸਾਡੀ ਪੂਰੀ, ਸਾਡੀ ਜਗ੍ਹਾ ਤੇ ਮੱਲੀ ਵੀ ਹੋਈ ਜੇ, ਉਹ ਵੀ ਢਾਉਣੀ ਪੈਣੀ ਫਿਰ।
ਮੈਂ ਕਿਹਾ ਸਰ, ਆਪਾਂ ਨਾਪ ਲੈਂਦੇ ਆ, ਕੋਈ ਗੱਲ ਨਹੀਂ।
ਹਾਂ, ਉਹ ਵੀ
ਜਿਹੜਾ ਸੜਕ ਦਾ ਰਸਤਾ ਆ, ਚੌਂਕ ਆ, ਉਹ ਆਪਾਂ ਖਾਲੀ ਕਰਾ ਲਈਏ।
ਉਹ ਵੀ ਢਾਉਣੀ
ਮਨਾ ਰਿਹਾ।
ਕੀ ਹੁੰਦਾ? ਭੇਜਦਾ ਉਹਨੂੰ, ਭੇਜ ਉਹਨੂੰ ਪਰ ਕੰਮ ਸੀ।
ਡਿਊਟੀ 'ਚ ਵਿਘਨ ਨਹੀਂ ਪਾਉਣਾ।
ਡਿਊਟੀ ਤੇ ਕਿਉਂ ਨਹੀਂ ਪਾਉਣਾ? ਇਹ ਕੋਈ ਨਕਸ਼ੇ ਜਾਵੇ।
ਨਕਸ਼ਾ ਹੈਗਾ, ਤੂੰ ਉਹਨਾਂ ਨਾਲ ਗੱਲ ਕਰੋ ਜੇ ਡੈਮੋਲੀਸ਼ਨ ਕਰਾਉਣਾ।
ਬੁਲਾਓ ਉਹਨਾਂ ਨੂੰ, ਕਿੱਥੇ ਹੈਗੇ?
ਉਹ ਸਾਹਮਣੇ ਖਲੋਤਾ ਜੇ।
ਬੁਲਾ ਉਹਨਾਂ ਨੂੰ।
ਉਹ ਸਾਹਮਣੇ, ਉਹਨਾਂ ਨਾਲ ਗੱਲ ਕਰੋ ਜਾ ਕੇ, ਸਾਡੀ ਡਿਊਟੀ ਨਹੀਂ।
ਬੁਲਾ ਉਹਨਾਂ ਨੂੰ।
ਸਾਡੀ ਡਿਊਟੀ।
ਮਸ਼ੀਨ ਰੋਕ ਲੈ ਫਿਰ। ਮਸ਼ੀਨ ਰੋਕ ਲੈ।
ਇਹ ਕੀ ਮਾਮਲਾ ਸਾਰਾ?
ਨਹੀਂ, ਉਹ ਰਿਹਾਇਸ਼ੀ ਨਕਸ਼ਾ ਪਾਸ ਸੀਗਾ ਇਹਨਾਂ ਦਾ ਤੇ ਇਹ ਉਸ ਤੋਂ ਬਾਹਰ ਜਾ ਕੇ ਕਮਰਸ਼ੀਅਲ ਉਸਾਰੀ ਹੋ ਰਹੀ ਸੀ ਇੱਥੇ।
ਹਾਂਜੀ।
ਅੱਗੇ ਵੀ ਦੋ ਵਾਰ ਰੋਕਿਆ, ਇਹ ਰੁਕੇ ਨਹੀਂ ਤੇ ਅੱਜ ਫਿਰ ਕਾਰਵਾਈ ਕੀਤੀ ਗਈ ਆ, ਕਿਉਂਕਿ ਅੱਜ ਰਾਤ ਨੂੰ ਇਹਨਾਂ ਦੇ ਲੈਂਟਰ ਪਾਉਣਾ, ਇੱਦਾਂ ਦੀ ਸੂਚਨਾ ਮਿਲੀ ਸੀ। ਸਾਡੇ ਜਿਹੜੇ ਨਗਰ ਨਿਗਮ ਦੇ ਪੁਲਿਸ ਮੁਲਾਜ਼ਮ ਆ, ਉਹਨਾਂ ਦੀ ਡਿਊਟੀ ਲਾਈ ਸੀ। ਮਾਨਨੀय ਸ਼ਿਖਾ ਭਗਤ ਜੀ ਸਾਡੇ ਜੁਆਇੰਟ ਕਮਿਸ਼ਨਰ ਹੈਗੇ ਆ, ਉਹਨਾਂ ਨੇ ਆ ਕੇ ਰਿਪੋਰਟ ਕੀਤੀ ਵੀ ਇਹਨਾਂ ਨੇ ਹੈਲੋਜਨ ਲਾਈਟ ਵਗੈਰਾ ਲਾਈ ਆ ਤੇ ਰਾਤ ਨੂੰ ਇੱਥੇ ਲੈਂਟਰ ਪੈ ਸਕਦਾ। ਸੋ ਉਹਨੂੰ ਰੋਕਣ ਲਈ ਅਸੀਂ ਆਏ ਆ ਤੇ ਮੌਕੇ ਤੇ ਆ ਸਾਰੀ ਸੜਕ ਕਵਰ ਕੀਤੀ ਹੋਈ ਸੀ, ਇਸ ਕਰਕੇ ਆ ਸਾਰਾ ਕੀਤਾ ਹੈ। ਬਾਕੀ ਉਹ ਚੌਂਕ ਦੇ ਵਿੱਚ ਇਹਨਾਂ ਦਾ ਕੁਝ ਐਨਕਰੋਚਮੈਂਟ ਆ, ਉਹ ਕਹਿੰਦੇ ਅਸੀਂ ਆਪ ਹੁਣ ਬੰਦੇ ਲਾ ਕੇ ਲਾ ਲੈਣੇ ਆ।
ਤੇ ਕੋਈ ਵਿਰੋਧ ਵਿਰੋਧ ਵੀ ਹੋਇਆ ਵਾ ਸਰ?
ਹਾਂਜੀ।
ਕੋਈ ਵਿਰੋਧ ਵਗੈਰਾ ਵੀ ਹੋਇਆ ਵਾ?
ਨਹੀਂ, ਵਿਰੋਧ ਲਈ ਆਪਣਾ ਉਹਨਾਂ ਨੇ ਪੱਖ ਰੱਖਿਆ, ਉਹਨਾਂ ਨੂੰ ਦੱਸਤਾ ਸੀ ਪਹਿਲੇ ਵੀ, ਦੋ ਵਾਰ ਪਹਿਲੇ ਵੀ ਹੋਇਆ।
ਠੀਕ ਹੈ ਜੀ।
ਆਹ ਖਾਲੀ ਕਰਾਉਣਾ।